ਰਾਗ
ਰਾਗ ਬਿਲਾਵਲ ਮਹੱਲਾ ਪੰਜਵਾਂ।
ਇਸ ਬੀੜ 'ਚ ਹੈ ਨਹੀਂ ਠੀਕ, ਰਾਗ ਚਾਹੀਦਾ।
ਰਾਗ ਬਿਲਾਵਲ ਮਹੱਲਾ ਪੰਜਵਾਂ ਘਰ ਦੂਜ।
ਦਮਦਮੇ ਸਾਹਿਬ ਵਾਲੀ ਬੀੜ ਚੋਂ ਜਿਹੜੀਆਂ ਹੁਣ ਬੀੜਾਂ ਦੀ ਸੁਧਾਈ ਕੀਤੀ ਤੇ ਰਾਗ ਬਿਲਾਵਲ ਕੀਤਾ ਹੈ। ਹਾਂਜੀ,
ਰਾਗ ਬਿਲਾਵਲ ਮਹੱਲਾ ਪੰਜਵਾਂ ਘਰ ਦੂਜਾ ਜਾਨੜੀਏ ਕੈ ਘਰ ਗਾਵਣਾ।
ਜਾਣੜੀ ਇਹ ਰਾਗ ਬਿਲਾਵਲ ਮਹਾਰਾਜ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਹੋਏ ਕਹਿੰਦੇ ਨੇ ਘਰ ਦੂਜਾ ਦੂਜੇ ਘਰ ਸੁਰਤਾਰ ਵਿੱਚ ਇਹ ਸ਼ਬਦ ਉਚਾਰਦੇ ਹਨ। ਇਹ ਸ਼ਬਦ ਦੇ ਉਚਾਰਨ ਦਾ ਕਾਰਨ ਦੱਸਦੇ ਹਨ।
ਜਾਨੜੀਏ ਕੈ ਘਰ ਗਾਵਣਾ।
ਜਾਣੜੀਏ ਨਾਉ ਸਾਧ ਸੰਗਤ ਜਿਹੜਾ ਆਇਆ ਨਾ ਸ਼ਬਦ ਤਲੰਗ ਵਿੱਚ, ਜਾਣੜੀਏ ਕਰਵਾਵਣਾ, ਇਹ ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰਗਾਏ। ਉਹ ਸਾਧ ਸੰਗਤ ਜੀ ਤੀਜੇ ਘਰ ਚੋਂ ਹੈ। ਜਾਣੜੀਏ ਮਾਨੜਾ ਕਾਇ ਕਰੇ, ਇਹ ਜਿਹੜਾ ਸ਼ਬਦ ਹੈ ਇਹ ਸ਼ਬਦ ਦੇ ਘਰ 'ਚ ਇਹ ਹੈ ਤਾਂ ਘਰ ਦੂਜੇ ਵਿੱਚ, ਉੱਥੇ ਤੀਜੇ ਘਰ 'ਚ ਹੈ ਨਾ ਜਾਣੜੀਏ ਮਾਨੜਾ ਕਾਇ ਕਰੇ, ਆਪਣੇ ਘਰ ਸੋ ਰੰਗੋ ਕੀ ਨਾ ਮਾਣੇ ਹੈ। ਸੋ ਪਹਿਲਾ ਸ਼ਬਦ ਹੈ ਜਿਹੜਾ ਉੱਥੇ ਇਹ ਤਨ ਮਾਇਆ ਪਾਹਿਆ ਪਿਆਰੇ, ਦੂਜਾ ਸ਼ਬਦ ਹੈ ਜਾਣੜੀਏ ਮਾਨੜਾ ਕਾਇ ਕਰੇ। ਉਹ ਸ਼ਬਦ ਦੇ ਘਰ ਵਿੱਚ ਉਹ ਦੂਜੇ ਤੀਜੇ ਘਰ 'ਚ ਹੈ, ਉੱਥੇ ਇਹਨੂੰ ਵੀ ਇਸ ਦੂਜੇ ਘਰ ਵਾਲੇ ਨੂੰ ਤੀਜੇ ਘਰ 'ਚ ਹੀ ਗਾ ਲੈਣਾ। ਇਹ ਆਗਿਆ ਦਿੰਦੇ ਆ ਜਾਣੜੀਏ ਮਾਨੜਾ ਕਾਇ ਕਰੇ, ਉਹ ਸ਼ਬਦ ਦੇ ਘਰ ਦੇ ਵਿੱਚ ਹੀ ਇਸ ਨੂੰ ਗਾ ਲਿਓ ਤੀਜੇ ਘਰ 'ਚ ਵੀ, ਤੇ ਉਂਝ ਦੂਜਾ ਘਰ ਹੋਇਆ ਸ਼ਬਦ ਦਾ ਇਹ ਉਚਾਰਨ ਕਰਦੇ ਹਨ। ਦੂਸਰਾ ਜਾਣੜੀਏ ਘਰ ਗਾਵਣ, ਜਾਣੜੀਏ ਕੌਣ ਜਿਹੜੇ ਸੰਸਾਰ ਵਿੱਚ ਜਾਨੀਆਂ ਦੀ ਨਿਆਈਂ ਬਣ ਕੇ ਰਹਿੰਦੇ ਹੈ, ਪ੍ਰਾਹੁਣਚਾਰੀ ਵਿੱਚ ਰਹਿੰਦੇ ਹੈ ਕਿ ਸਦਾ ਅਸੀਂ ਦੁਨੀਆ 'ਚ ਨਹੀਂ ਰਹਿਣਾ। ਐ ਵਿਰਾਗ ਵਾਲੇ ਪੁਰਖ ਹੈ ਜਿਹੜੇ, ਉਹਨਾਂ ਦੇ ਘਰ ਗਾਉਣਾ ਸਤਸੰਗਤ, ਸਤਸੰਗ 'ਚ ਬੈਠ ਕੇ ਵਿਰਾਗ ਵਾਲਿਆਂ ਦੀ ਗਾਉਣਾ। ਜਾਣੜੀਏ ਨਾਉ ਪਿਆਰੇ ਹੈ ਜਿਹੜੇ ਵਾਹਿਗੁਰੂ ਦੇ, ਉਹਨਾਂ ਦੇ ਘਰ ਹਿਰਦੇ 'ਚ ਜਿਨ੍ਹਾਂ ਦੇ ਵਾਹਿਗੁਰੂ ਵਸਿਆ ਹੋਇਆ ਹੈ, ਉਹਨਾਂ ਦੀ ਸੰਗਤ 'ਚ, ਪਿਆਰਿਆਂ ਦੀ ਸੰਗਤ 'ਚ ਗਾਉਣਾ, ਇਹ ਗਿਆਨ ਦੇ ਅਰਥ ਹੈ। ਜਾਣੜੀਏ ਮਾਨੜਾ ਇਹ ਉਸ ਮਹਾਰਾਜ ਸਾਹਿਬ ਦੇ ਸ਼ਬਦ ਦੇ ਨਾਲ ਤਲਕ ਨਾਲ ਇਹ ਉਚਾਰਨ ਕੀਤਾ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੈਂ ਮਨ ਤੇਰੇ।
ਇਹ ਦਮਦਮੇ ਸਾਹਿਬ ਵਾਲੀ ਬੀੜ 'ਚ ਇਹ ਲਿਖਾਈ ਹੈ ਅਤੇ ਕਰਤਾਰਪੁਰ ਵਾਲੀ ਬੀੜ 'ਚ ਬਿਲਾਵਲ ਮਹੱਲਾ ਪੰਜਵਾਂ ਘਰ ਦੂਜਾ ਜਾਨੀ ਘਰ ਇੰਨਾ ਹੀ ਸੀ। ਇਹ ਉੱਥੇ ਜਾ ਕੇ ਵੇਖਿਆ ਤੇ ਦਮਦਮੇ ਸਾਹਿਬ ਦੇ ਸਰੂਪ 'ਚ ਬਾਬੇ ਦੀਪ ਸਿੰਘ ਵਾਲੇ 'ਚ ਉੱਥੇ ਰਾਗ ਬਿਲਾਵਲ ਮਹੱਲਾ ਪੰਜਵਾਂ ਘਰ ਦੂਜਾ ਜਾਣੜੀਏ ਕੇ ਘਰ ਗਾਵਣਾ। ਇਸ ਕਰਕੇ ਦਮਦਮੇ ਦਾ ਪਾਠ ਟਕਸਾਲ ਰੱਖੀ ਨੇ ਮੁੱਖ ਮੰਗਲ ਰੱਖੇ ਕਰਤਾਰਪੁਰ ਸਾਹਿਬ ਵਾਲੇ, ਦੋਹਾਂ ਦੀ ਏਕਤਾ ਕੀਤੀ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਮਨ ਤੇਰੀ ਟੇਕ ਮੇਰੇ ਪਿਆਰੇ।
ਇੱਕ ਦਾਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮੈਂ ਮਨ ਤੇਰੀ ਟੇਕ ਮੇਰੇ ਪਿਆਰੇ।
ਹੇ ਮੇਰੇ ਪਿਆਰੇ ਅਕਾਲ ਪੁਰਖ ਵਾਹਿਗੁਰੂ, ਮੈਂ ਮੰਨੀ ਹੈ ਤੇਰੀ ਓਟ ਹੈ ਸਰੀਰ ਕਰਕੇ ਵੀ, ਤੇ ਮੇਰੇ ਮਨ 'ਚ ਵੀ ਹੇ ਪਰਮੇਸ਼ਰ ਤੇਰੀ ਟੇਕ ਓਟ ਹੈ।
ਮੈਂ ਮਨ ਤੇਰੀ ਟੇਕ।
ਮੈਂ ਮਨ ਮਨ ਹੇ ਸਿਰੋਮਣੀ ਤੇਰੀ ਓਟ ਹੈ ਸਾਡੇ ਸਰੀਰ 'ਚ ਵੀ ਮੇਰੇ ਪਿਆਰਿਆ, ਤੇ ਮੇਰੇ ਮਨ 'ਚ ਵੀ ਹੈ ਸਾਰਿਆਂ 'ਚ ਸਿਰੋਮਣੀ ਪਰਮੇਸ਼ਰ ਸਾਡੇ ਮਨ 'ਚ ਵੀ ਤੇਰੀ ਟੇਕ ਹੈ। ਐਸ ਲੋਕ ਵਾਸਤੇ ਵੀ ਮੇਰੇ ਮਨ 'ਚ ਤੇਰੀ ਓਟ ਹੈ, ਪਰ ਲੋਕ ਵਾਸਤੇ ਵੀ ਮਹਾਰਾਜ ਸਾਨੂੰ ਤੇਰੀ ਟੇਕ ਹੈ। ਮੈਂ ਮਨ ਤੇਰੀ ਟੇਕ ਮੇਰੇ ਪਿਆਰੇ, ਮੈਂ ਮਨ ਤੇਰੀ ਟੇਕ। ਹੇ ਮਨ ਸਿਰੋਮਣੀ ਪਰਮੇਸ਼ਰ, ਤੇ ਸਾਰਿਆਂ ਦੇ ਮੰਨਣ ਕਰਨੇ ਯੋਗ ਪਰਮੇਸ਼ਰ, ਹੇ ਸਾਰਿਆਂ ਦੀ ਟੇਕ ਆਸਰਾ ਰੂਪ ਪਰਮੇਸ਼ਰ, ਅਸੀਂ ਤਾਂ ਮਨ ਦੇ 'ਚ ਮੰਨੀ ਹੈ ਕਿ ਤੇਰੀ ਟੇਕ ਹੈ ਲੋਕ ਪਰਲੋਕ ਦੇ ਵਿੱਚ ਸਾਡੇ ਤਾਈਂ।
ਅਵਰ ਸਿਆਣਪਾ ਬਿਰਥੀਆ ਪਿਆਰੇ।
ਹੇ ਮੇਰੇ ਪਿਆਰੇ ਅਕਾਲ ਪੁਰਖ, ਜਿਹੜੀਆਂ ਹੋਰ ਸਿਆਣਪਾਂ ਵਰਤਣੀਆਂ ਇਹ ਸਾਰੀਆਂ ਵਿਅਰਥ ਹੋਣਗੀਆਂ।
ਰਾਖਨ ਕਉ ਤੁਮ ਏਕ।
ਰੱਖਿਆ ਕਰਨ ਵਾਲੇ ਤੁਸੀਂ ਇੱਕੋ ਇੱਕ ਹੋ ਹੇ ਪਰਮੇਸ਼ਰ, ਹੋਰ ਕੌਣ ਸਾਡੀ ਰੱਖਿਆ ਕਰੇ ਆਪ ਤੋਂ ਬਿਨਾਂ।
ਰਹਾਉ। ਸਤਿਗੁਰ ਪੂਰਾ ਜੇ ਮਿਲੈ ਪਿਆਰੇ।
ਇਹ ਪਿਆਰੇ ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਜੀ, ਪੂਰਨ ਗੁਰੂ ਰਾਮਦਾਸ ਸਾਹਿਬ ਜੀ ਮਿਲ ਜਾਂਦੇ ਹਨ, ਉਹ ਜਨ ਜੰਮਣ ਮਰਨ ਦੇ ਬੰਧਨਾਂ ਤੋਂ ਛੁੱਟ ਕੇ ਨਿਹਾਲ ਪ੍ਰਸੰਨ ਹੋ ਜਾਂਦਾ, ਸੁਖੀ ਹੋ ਜਾਂਦਾ ਹੈ, ਆਨੰਦ ਹੋ ਜਾਂਦਾ ਹੈ।
ਸੋ ਜਨ ਹੋਤ ਨਿਹਾਲਾ। ਗੁਰ ਕੀ ਸੇਵਾ ਸੋ ਕਰੇ।
ਨਿਹਾਲ ਦੁੱਖਾਂ ਤੋਂ ਹਾਲ ਨਾ ਦੁੱਖ ਦਾ ਹੁੰਦਾ, ਨਿਹਾਲ ਰਹਿਤ ਦੁੱਖਾਂ ਤੋਂ ਹੋ ਜਾਂਦਾ ਹੈ।
ਗੁਰ ਕੀ ਸੇਵਾ ਸੋ ਕਰੇ ਪਿਆਰੇ।
ਇਹ ਮੇਰੇ ਪਿਆਰਿਆ, ਸਤਿਗੁਰਾਂ ਦੀ ਟਹਿਲ ਉਹ ਸਿੱਖ ਕਰ ਸਕਦਾ ਹੈ ਜਿਨ੍ਹਾਂ ਤੇ ਸਤਿਗੁਰੂ ਜੀ ਦਿਆਲੂ ਹੋਣ, ਆਪ ਦੀ ਸੇਵਾ 'ਚ ਲਾ ਲੈਣ ਕਿਰਪਾ ਕਰਕੇ।
ਜਿਸਨੂੰ ਹੋਏ ਦਇਆਲਾ। ਸਫਲ ਮੂਰਤ ਗੁਰਦੇਵ ਸੁਆਮੀ।
ਸਤਿਗੁਰੂ ਨਾਨਕ ਦੇਵ ਸਰਬ ਕੇ ਜੋ ਸੁਆਮੀ ਹੈ, ਸਹਿਤ ਗਿਆਨ ਫਲ ਦੇ ਸਰੂਪ ਹੈ ਮਹਾਰਾਜ ਦਾ।
ਸਰਬ ਕਲਾ ਭਰਪੂਰੇ।
ਸਾਰੀਆਂ ਕਲਾ ਸ਼ਕਤੀਆਂ ਕਰਕੇ ਲਵਾ ਲਵ ਸਤਿਗੁਰੂ ਜੀ ਪੂਰਨ ਹਨ।
ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਤਾਂ ਭਾਈ ਪਾਰ ਬ੍ਰਹਮ ਰੂਪ ਹੈ ਤੇ ਪਰਮੇਸ਼ਰ ਗੁਰੂ ਨਾਨਕ ਸਾਹਿਬ ਰੂਪ ਹੈ।
ਸਦਾ ਸਦਾ ਹਜੂਰੇ।
ਸਦਾ ਸਦਾ ਮਹਾਰਾਜ ਹਾਜ਼ਰ ਨਾਜ਼ਰ ਹਨ, ਨੇੜੇ ਤੋਂ ਨੇੜੇ ਹਨ।
ਸੁਣ ਸੁਣ ਜੀਵਾ ਸੋਏ ਤਿਨਾ ਕੀ।
ਅਸੀਂ ਉਹਨਾਂ ਦੀ ਸੋਭਾ ਸੁਣ ਸੁਣ ਕੇ, ਖਬਰ ਸੁਣ ਸੁਣ ਕੇ ਜਿਉਂਦੇ ਹਾਂ, ਜਿਨ੍ਹਾਂ ਨੇ ਆਪਣੇ ਵਾਹਿਗੁਰੂ ਨੂੰ ਜਾਣ ਲਿਆ
ਜਿਨ ਆਪਣਾ ਪ੍ਰਭ ਜਾਤਾ।
ਹਰ ਨਾਮ ਅਰਾਧ ਹੈ ਨਾਮ ਵਖਾਣ ਹੈ।
ਸੁਣ ਕੇ ਸਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ, ਸੁਣ ਕੇ ਸਤ ਸ਼ਾਸਤਰਾਂ ਦੁਆਰਾ ਉਹਨਾਂ ਦੀ ਸ਼ੋਭਾ ਨੂੰ ਸੁਣ ਕੇ ਜਿਉਂਦੇ ਹਾਂ, ਜਿਹਨਾਂ ਆਪਣੇ ਵਾਹਿਗੁਰੂ ਦੀ ਪਛਾਣ ਕੀਤੀ ਹੈ।
ਹਰ ਨਾਮ ਅਰਾਧ ਹੈ ਨਾਮ ਵਖਾਣ ਹੈ।
ਜਾਂ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਦਿਲ ਦੀ ਭਾਵਨਾ ਨਾਲ ਆਰਾਧਦੇ ਹੈ, ਰਸਨਾ ਕਰਕੇ ਵੀ ਹਰੀ ਦੇ ਨਾਮ ਦਾ ਉਚਾਰਨ ਕਰਦੇ, ਉਚਾ ਬਖਿਆਨ ਕਰਦੇ ਹੈ।
ਹਰ ਨਾਮੇ ਹੀ ਮਨ ਰਾਤਾ।
ਹਰੀ ਦੇ ਨਾਮ ਵਿੱਚ ਹੀ ਜਿਨ੍ਹਾਂ ਦਾ ਮਨ ਸਾਧ ਸੰਗਤ ਜੀ ਪ੍ਰਾਣਾ ਕਰਕੇ ਵੀ ਨਾਮ ਨੂੰ ਆਰਾਧਦੇ ਹੈ, ਰਸਨਾ ਕਰਕੇ ਵੀ ਨਾਮ ਨੂੰ ਕਥਨ ਕਰਦੇ ਹੈ, ਹਰੀ ਦੇ ਨਾਮ 'ਚ ਹੀ ਮਨ ਜਿਨ੍ਹਾਂ ਦਾ ਰੰਗਿਆ ਗਿਆ ਹੈ।
ਸੇਵਕ ਜਨ ਕੀ ਸੇਵਾ ਮੰਗੈ,
ਹੇ ਮਹਾਰਾਜ, ਮੈਂ ਸੇਵਕ ਉਹਨਾਂ ਤੇਰੇ ਜਨਾਂ ਭਗਤਾਂ ਦੀ ਟਹਿਲ ਮੰਗਦੇ ਹਾਂ, ਸੇਵਾ ਮੰਗਦੇ ਹਾਂ।
ਪੂਰੈ ਕਰਮ ਕਮਾਵਾ।
ਜੇ ਪੂਰਨ ਕਰਮ ਹੋਣ ਤਾਂ ਉਹਨਾਂ ਪਿਆਰਿਆਂ ਦੀ ਟਹਿਲ ਕਮਾ ਸਕੀ ਦੀ ਹੈ।
ਨਾਨਕ ਕੀ ਬੇਨੰਤੀ ਸੁਆਮੀ,
ਸਤਿਗੁਰੂ ਜੀ ਕਹਿੰਦੇ ਨੇ, ਹੇ ਵਾਹਿਗੁਰੂ, ਸਾਡੀ ਇਹ ਬੇਨਤੀ ਹੈ ਮਾਲਕਾ, ਜਿਹੜੇ ਇਹੋ ਜਿਹੇ ਤੇਰੇ ਭਗਤ ਸੰਤ ਜਨਾਂ ਨੂੰ ਉਹਨਾਂ ਦਰਸ਼ਨ ਦੇਖਣਾ ਪਾਈਏ, ਕਿਰਪਾ ਕਰੋ, ਆਪਦੀ ਮਿਹਰ ਹੋਵੇ ਤਾਂ ਦਰਸ਼ਨ ਹੁੰਦੇ ਹਨ।
ਤੇਰੇ ਜਨ ਦੇਖਣ ਪਾਵਾ। ਵੱਡ ਭਾਗੀ ਸੇ ਕਾਢੀਐ ਪਿਆਰੇ,
ਹੇ ਪਿਆਰਿਆ, ਵੱਡਿਆਂ ਭਾਗਾਂ ਨਿਸ਼ਕਾਮ ਕਰਮਾਂ ਵਾਲੇ ਸੇ ਤਿੰਨਾਂ ਲੋਕਾਂ ਜੋ ਪੁਰਕਾਂਢੀਏ ਕਹੀ ਦੇ ਹਨ, ਕੱਢੀ ਦੇ ਹਨ, ਪ੍ਰਗਟ ਕਰੀ ਦੇ ਹਨ।
ਸੰਤ ਸੰਗਤ ਜਿਨ੍ਹਾਂ ਵਾਸੂ।
ਜਿਨ੍ਹਾਂ ਦਾ ਸਾਸ ਗ੍ਰਾਸ ਜਪਣ ਵਾਲੇ ਸੰਤ ਮਹਾਤਮਾ ਸ੍ਰੇਸ਼ਟਾਂ ਦੇ ਸੰਗ 'ਚ ਵਾਸਾ ਹੈ।
ਅੰਮ੍ਰਿਤ ਨਾਮ ਆਰਾਧੀਐ ਨਿਰਮਲ,
ਇਹ ਅੰਮ੍ਰਿਤ ਦੇ ਚੋਲੇ ਨਾਲ ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੇ ਕੋਏ। ਅਮਰ ਕਰਨ ਵਾਲਾ ਮਹਾਰਾਜ ਦਾ ਨਾਮ, ਨਿਰਮਲ ਚਿੱਤ ਨੂੰ ਉਜਲ ਕਰਨ ਵਾਲਾ, ਮਲ ਵਿਖੇਪ ਵਰਨ ਦੀ ਮੈਲ ਤੋਂ ਚੱਕਣ ਵਾਲਾ, ਇਸ ਨੂੰ ਅਰਾਧਨਾ ਕਰੀਏ ਹੇ ਭਾਈ।
ਮਨੈ ਹੋਵੈ ਪਰਗਾਸੂ।
ਅਮਰ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ। ਮਨ ਦੇ ਵਿੱਚ ਫਿਰ ਗਿਆਨ ਦਾ ਕੋਟ ਸੂਰ ਨਾਨਕ ਪ੍ਰਕਾਸ਼, ਐਸਾ ਨਿਰਾ ਭਰਮ ਅਵਸਥਾ ਪ੍ਰਾਪਤ ਹੋਵੇਗੀ, ਪ੍ਰਕਾਸ਼ ਹੋਵੇਗਾ।
ਜਨਮ ਮਰਨ ਦੁਖ ਕਾਟੀਐ ਪਿਆਰੇ,
ਹੇ ਪਿਆਰਿਆ, ਉਹਦੇ ਜੰਮਣ ਮਰਨ ਦੇ ਦੁੱਖ ਵੀ ਕੱਟੇ ਜਾਂਦੇ ਹਨ।
ਚੂਕੈ ਜਮ ਕੀ ਕਾਣੇ।
ਜਮਾਂ ਦੀ ਕਰੋੜ ਜਿਹੜੀ ਹੈ, ਕਿਸੇ ਪ੍ਰਕਾਰ ਦੀ ਆਸਾਨ ਬੰਦ ਹੋਣਾ, ਲੋਕ ਦੰਡ, ਪਿਤਰ ਦੰਡ ਆਦਿਕ, ਇਹ ਕਰੋੜਾਂ ਵੀ ਸਭ ਚੱਕੀਆਂ ਜਾਂਦੀਆਂ ਹਨ।
ਤਿਨਾ ਪ੍ਰਾਪਤ ਦਰਸ਼ਨ ਨਾਨਕ,
ਉਹਨਾਂ ਗੁਰਮੁਖਾਂ ਨੂੰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਦਰਸ਼ਨ ਪ੍ਰਾਪਤ ਹੁੰਦੇ ਹਨ।
ਜੋ ਪ੍ਰਭ ਆਪਣੇ ਭਾਣੇ।
ਜਿਹੜੇ ਵਾਹਿਗੁਰੂ ਆਪਣੇ ਨੂੰ ਭਾ ਗਏ ਹੈ, ਭਾਣਾ ਮੰਨਦੇ ਹਨ, ਰਜਾ ਵਿੱਚ ਚੱਲਦੇ ਹਨ।
ਊਚ ਅਪਾਰ ਬੇਅੰਤ ਸੁਆਮੀ,
ਹੇ ਮਹਾਰਾਜ, ਆਪ ਕੈਸੇ ਹੋ? ਉੱਚੇ ਹੋ, ਤਿੰਨਾਂ ਗੁਣਾਂ ਤੋਂ ਅਤੀਤ ਹੋ, ਉੱਚੇ ਹੋ ਤੇ ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੋ। ਹੇ ਮਹਾਰਾਜ, ਆਪਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਸਰਬ ਕੇ ਸੁਆਮੀ ਜੀ ਮਾਲਕ।
ਕੌਣ ਜਾਣੈ ਗੁਣ ਤੇਰੇ।
ਆਪ ਦੇ ਗੁਣਾਂ ਨੂੰ ਸੱਚੇ ਪਾਤਸ਼ਾਹ ਕੌਣ ਹੈ ਜਿਹੜਾ ਜਾਣ ਸਕੇ? ਕਿਸੇ ਦੇ ਪਾਸੋਂ ਜਾਣੇ ਨਹੀਂ ਜਾਂਦੇ, ਬੇਅੰਤ ਗੁਣ ਹਨ ਆਪ ਕੇ।
ਗਾਵਤੇ ਉਧਰਹਿ ਸੁਣਤੇ ਉਧਰਹਿ।
ਜੋ ਮਹਾਰਾਜ ਸਰਧਾ ਨਾਲ ਆਪਦੇ ਗੁਣਾਂ ਨੂੰ ਗਾਉਂਦੇ ਹੈ ਉਹ ਵੀ ਮੁਕਤ ਹੋ ਜਾਂਦੇ ਹੈ। ਜਿਹੜੇ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਦੇ ਹੈ ਉਹ ਵੀ ਉਧਰ ਜਾਂਦੇ ਹਨ, ਮੁਕਤ ਹੋ ਜਾਂਦੇ ਹੈ।
ਬਿਨਸਹਿ ਪਾਪ ਘਨੇਰੇ।
ਉਹਨਾਂ ਦੇ ਘਣਿਆਂ ਜਨਮਾਂ ਦੇ ਜਿਹੜੇ ਬਹੁਤੇ ਪਾਪ ਹਨ, ਕੋਟਾਂ ਦੇ ਕੋਟ ਉਸਰੇ ਹੋਏ, ਉਹ ਸਾਰੇ ਨਾਸ ਹੋ ਜਾਂਦੇ ਹਨ। ਐਸਾ ਆਪਦੇ ਨਾਮ ਦਾ ਮਹੱਤਵ।
ਪਸ਼ੂ ਪ੍ਰੇਤ ਮੁਗਧ ਕਉ ਤਾਰੇ।
ਹੇ ਮਹਾਰਾਜ, ਤੁਹਾਡਾ ਨਾਮ ਇਹੋ ਜਿਹਾ ਹੈ, ਪਸ਼ੂਆਂ ਨੂੰ ਪੰਜ ਹਜ਼ਾਰ ਸ਼ੇਰ ਸੀ ਜਿਸ ਪ੍ਰਕਾਰ ਉਹ ਪਿਆ ਹੋਇਆ ਸਾਧ ਸੰਗਤ ਜੰਗਲ ਦੇ ਵਿੱਚ। ਜਦੋਂ ਗੁਰੂ ਮਹਾਰਾਜ ਸਾਹਿਬ ਜੀ ਇੱਕ ਖੰਡ ਦੇ ਵਿੱਚ ਗਏ ਹਨ, ਕੁਰੂ ਖੰਡ ਸ਼ਾਇਦ ਗਏ ਹੈ, ਉਸ ਥਾਂ ਵਿੱਚ ਉਹ ਪੰਜ ਹਜ਼ਾਰ ਸ਼ੇਰ ਨੂੰ ਮਹਾਰਾਜ ਨੇ ਭਾਈ ਮਰਦਾਨੇ ਦੇ ਪਾਸੋਂ Kirtan ਕਰਵਾਇਆ। ਸਾਰੇ ਪੰਜ ਹਜ਼ਾਰ ਸ਼ੇਰ ਆ ਕੇ ਬਹਿ ਗਏ ਮਹਾਰਾਜ ਦੇ ਕੋਲੇ। ਮਹਾਰਾਜ ਕਹਿੰਦੇ ਭਈ ਤੁਸੀਂ ਕੀ ਕਰਦੇ ਹੋ? ਗੁਰੂ ਸਾਹਿਬ ਦੇ ਦਰਸ਼ਨ ਸੁਣ ਕੇ, Kirtan ਸੁਣ ਕੇ ਉਹਨਾਂ 'ਚ ਮਨੁੱਖਾਂ ਵਾਂਗੂ ਬੋਲਣ ਦੀ ਸ਼ਕਤੀ ਹੋ ਗਈ। ਕਹਿਣ ਲੱਗੇ ਸੱਚੇ ਪਾਤਸ਼ਾਹ, ਅਸੀਂ ਤਾਮਸੀ ਜੂਨ ਹੈ, ਕਿਸੇ ਦੇ ਪੂਰਬਲੇ ਪਾਪਾਂ ਕਰਕੇ ਅਸੀਂ ਇਹ ਜੂਨਾਂ ਨੂੰ ਪਏ ਹਾਂ। ਅਸੀਂ ਇੱਥੇ ਮਹਾਰਾਜ ਪੰਜ ਹਜ਼ਾਰ ਮੀਲ ਵਿੱਚ ਕੋਈ ਪਸ਼ੂ ਨਾ ਕੁਛ ਨਹੀਂ ਛੱਡਿਆ, ਸਭਨਾਂ ਨੂੰ ਖਾ ਪੀ ਗਏ ਹੈ। ਹੁਣ ਮਹਾਰਾਜ ਸਾਨੂੰ ਕੁਝ ਨਹੀਂ ਮਿਲਦਾ, ਪਹਾੜਾਂ 'ਤੇ ਲੋਕਾਂ ਦੇ ਮਕਾਨ ਪਾਏ ਹੈ। ਜੇ ਕਰਕੇ ਅਸੀਂ ਸੱਚੇ ਪਾਤਸ਼ਾਹ ਜਾਂਦੇ ਹਾਂ ਤਾਂ ਤੋਪਾਂ ਨਾਲ ਸਾਨੂੰ ਮਾਰਦੇ ਹੈ। ਅਸੀਂ ਇਸ ਜੰਗਲ 'ਚ ਰਹਿੰਦੇ ਹਾਂ, ਇਸ ਜੰਗਲ ਦੇ ਵਿੱਚ ਸੱਚੇ ਪਾਤਸ਼ਾਹ ਜੀ ਅਸੀਂ ਜਿਹੜਾ ਸਾਡੇ 'ਚ ਉਂਗਲਾ ਜਾਵੇ ਉਹਨੂੰ ਮਿਲ ਕੇ ਖਾ ਜਾਂਦੇ ਹਾਂ। ਇਉਂ ਸਾਵਧਾਨ ਵੀ ਰਹਿੰਦੇ ਹਾਂ, ਡਰਦੇ। ਮਹਾਰਾਜ ਕਹਿੰਦੇ ਤੁਸੀਂ ਦੁਖੀ ਹੋ ਬਹੁਤ? ਹਾਂ ਮਹਾਰਾਜ ਬੜੇ ਦੁਖੀ ਹਾਂ। ਮਹਾਰਾਜ ਕਹਿੰਦੇ ਜੇ ਤੁਹਾਨੂੰ ਸਿੱਖੀ ਬਖਸ਼ੀਏ ਤੇ ਤੁਸੀਂ ਇਹ ਦੇਹ ਨੂੰ ਛੱਡ ਦਿਓਗੇ? ਕਹਿੰਦੇ ਮਹਾਰਾਜ ਇਦੋਂ ਕੀ ਚੰਗਾ ਹੈ। ਮਹਾਰਾਜ ਕਹਿੰਦੇ ਚੰਗਾ ਭਾਈ ਤੁਹਾਨੂੰ ਸਿੱਖੀ ਬਖਸ਼ੀ, ਅਗਲੇ ਜਨਮ 'ਚ ਮਾਨਸ ਦੇਹ ਨੂੰ ਪਾ ਕੇ ਤੁਸੀਂ ਸਿੱਖ ਹੋਵੋਗੇ। ਜਿਹੜੇ ਹਿੰਦੀ ਤਾਰੀਖ 'ਚ ਲਿਖਿਆ ਹੈ, ਗੁਰੂ ਅੰਗਦ ਸਾਹਿਬ ਦੀ ਸ਼ਰਨ ਫਿਰ ਸਾਰੇ ਆਏ ਤੇ ਉਹਨਾਂ ਨੂੰ ਗੁਰੂ ਅੰਗਦ ਸਾਹਿਬ ਨੇ ਉਪਦੇਸ਼ ਦੇ ਕੇ ਪਸ਼ੂਆਂ ਨੂੰ ਮੁਕਤ ਕੀਤਾ, ਸ਼ੇਰਾਂ ਦੀ ਜੂਨ ਤੋਂ ਛੁਡਾ ਕੇ। ਇਹ ਹਿੰਦੀ ਤਾਰੀਖ 'ਚ ਲਿਖਿਆ ਹੋਇਆ ਹੈ ਕਿ ਮਹਾਰਾਜ ਸਾਨੂੰ ਪੰਜ ਹਜ਼ਾਰ ਜਿਹੜਾ ਸ਼ੇਰ ਸੀ ਉਹ ਸਿੱਖਾਂ ਦੇ ਘਰੀਂ ਜੰਮ ਕੇ ਮਨੁੱਖਾਂ ਦੇ ਪਾ ਕੇ ਗੁਰੂ ਨਾਨਕ ਸਾਹਿਬ ਦੇ ਵਰ ਕਰਕੇ ਇਉਂ ਉਪਦੇਸ਼ ਲੈ ਕੇ ਗੁਰੂ ਅੰਗਦ ਸਾਹਿਬ ਤੋਂ ਮੁਕਤ ਹੋਇਆ ਸੀ। ਇਸ ਪ੍ਰਕਾਰ ਪਸ਼ੂਆਂ ਨੂੰ ਵੀ ਮਹਾਰਾਜ ਸਾਹਿਬ ਤਾਰ ਦਿੰਦੇ ਹੈ। ਤੇ ਪ੍ਰੇਤ ਬਣਿਆ ਸੀ ਪਾਣਨੀ ਮੁਨੀ ਸਾਧ ਸੰਗਤ ਜੀ। ਇਹ ਕਾਂਸੀ ਵੀ ਜਦੋਂ ਗੁਰੂ ਮਹਾਰਾਜ ਸਾਹਿਬ ਗਏ ਹੈ, ਉਸ ਵੇਲੇ ਪਾਣਨੀ ਮੁਨੀ ਕਿਹਾ ਮਹਾਰਾਜ ਮੈਂ ਵਿਆਕਰਨ ਉਚਾਰਨ ਕੀਤਾ ਹੈ ਪ੍ਰੇਤ ਬਣ ਕੇ, ਮੇਰੀ ਸੁਰਤ ਜਿਹੜੀ ਸੀ ਭਜਨ Simran 'ਚ ਨਹੀਂ ਲੱਗੀ, ਪਦ ਪਦਾਰਥਾਂ ਦੀ ਖੋਜ ਵਿੱਚ ਲੱਗਾ ਰਿਹਾ। ਸੁਣ ਕੇ ਮਹਾਰਾਜ ਨੇ ਕਿਹਾ ਭਈ ਮਰਦਾਨਿਆਂ Kirtan ਕਰ। ਉਸ ਵੇਲੇ Kirtan ਕਰਨ ਤੋਂ ਪਾਣਨੀ ਮੁਨੀ ਦੀ ਵੀ ਕਲਿਆਣ ਮਹਾਰਾਜ ਨੇ ਕੀਤੀ ਸੀ। ਇਸ ਪ੍ਰਕਾਰ ਪ੍ਰੇਤ ਬਣਿਆਂ ਦੀ ਵੀ ਕਲਿਆਣ ਕੀਤੀ। ਨੌਵੇਂ ਪਾਤਸ਼ਾਹ ਨੂੰ ਪ੍ਰੇਤ ਬਣਿਆ ਸੀ ਜਿਹੜਾ ਹਵੇਲੀ ਦੇ ਲਾਲਚ ਵਿੱਚ ਲੈਣ 'ਚ ਝੂਠਾ ਨੇਮ ਕਰਕੇ ਦਿੱਲੀ ਵਿੱਚ ਉਹਦੀ ਕਲਿਆਣ ਕੀਤੀ। ਅਤੇ ਮੁਗਧ ਜਿਹੜੇ ਬਸਮ ਸੀ, ਗੁੰਗਾ ਜਿਵੇਂ ਛੱਜੂ ਝਿਉਰ ਸੀ, ਉਹਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਦੇ ਸਿਰ 'ਤੇ ਛਿੱਟੀ ਰੱਖ ਕੇ ਪੰਡਿਤ ਨੂੰ ਗੀਤਾ ਦੇ ਅਰਥ ਕਰਕੇ ਸੁਣਾ ਕੇ ਉਹਨੂੰ ਨਿਹਾਲ ਕੀਤਾ। ਇਉਂ ਮੁਗਧਾਂ ਨੂੰ ਵੀ ਮਹਾਰਾਜ ਤਾਰ ਦਿੰਦੇ ਹਨ।
ਪਾਹਨ ਪਾਰ ਉਤਾਰੈ।
ਇਸੇ ਪ੍ਰਕਾਰ ਪੱਥਰਾਂ ਨੂੰ ਰਾਮਚੰਦਰ ਜੀ ਨੇ ਰਾਮ ਨਾਮ ਲਿਖ ਕੇ ਸਮੁੰਦਰ ਤੋਂ ਪਾਰ ਬਣਾ ਕੇ ਪੁਲ ਉਹਨਾਂ ਦਾ ਬੇਅੰਤ ਕਪਾਂ ਦਾ ਦਲ ਸਾਰਾ ਪਾਰ ਕੀਤਾ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ ਪਸ਼ੂਆਂ ਵਰਗੇ ਜਿਹੜੇ ਸੁਭਾਅ ਹੈ, ਖਾਣ ਪੀਣ ਤੋਂ ਬਿਨਾਂ, ਸੌਣ ਤੋਂ ਬਿਨਾਂ, ਭੋਗਣ ਤੋਂ ਬਿਨਾਂ, ਲੜਨ ਤੋਂ ਬਿਨਾਂ ਤੇ ਡਰਨ ਤੋਂ ਬਿਨਾਂ ਕੁਝ ਨਹੀਂ ਜਾਣਦੇ, ਉਹਨਾਂ ਦਾ ਵੀ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਉਧਾਰ ਕੀਤਾ। ਅਤੇ ਪ੍ਰੇਤਾਂ ਵਰਗੇ ਜਿਹੜੇ ਸ਼ਰਾਬ ਪੀ ਕੇ ਹੀ ਰਾਤ ਨੇ ਆਪਦੀ ਮੈਲ ਹੀ ਖਾਂਦੇ ਰਹਿੰਦੇ ਹਨਗੇ, ਐਸੇ ਪ੍ਰੇਤ ਸੁਭਾਅ ਵਾਲੇ ਦੇਹ ਮਾਨੀ ਜਿਹੜੇ ਕਲ ਮੈਂ ਪ੍ਰੇਤ ਜੀ ਨਹੀਂ ਰਾਮ ਨਾ ਪਛਾਤਾ, ਉਹਨਾਂ ਦਾ ਵੀ ਉਧਾਰ ਗੁਰੂ ਸਾਹਿਬ ਨੇ ਕੀਤਾ। ਇਸੇ ਪ੍ਰਕਾਰ ਮੁਗਧ ਬਸਮ ਸੀ, ਜਿਨ੍ਹਾਂ ਨੂੰ ਆਤਮ ਦੀ ਵਿਚਾਰ ਉਕਾ ਹੀ ਨਹੀਂ ਸੀ, ਐਸੇ ਮੁਗਧ ਜਿਹੜੇ ਬਸਮਝ ਲੋਕ ਸੀ, ਦੇਹ ਦਿਹਾਸੀ, ਉਹਨਾਂ ਦੀ ਵੀ ਕਲਿਆਣ ਕੀਤੀ। ਪੱਥਰ ਵਰਗੇ ਜਿਹੜੇ ਪਾਪਾਂ ਕਰਕੇ ਭਾਰੀ ਸੀ, ਉਹਨਾਂ ਨੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਉਤਾਰਤਾ ਸਤਿਗੁਰੂ ਜੀ ਨੇ।
ਨਾਨਕ ਦਾਸ ਤੇਰੀ ਸਰਣਾਈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਮਹਾਰਾਜ, ਦਾਸਾ ਭਾਵ ਤਾਰ ਕੇ ਅਕਾਲ ਪੁਰਖ ਆਪ ਦੀ ਸ਼ਰਨ ਹਾਂ।
ਸਦਾ ਸਦਾ ਬਲਿਹਾਰੈ।
ਇਹ ਜੇ ਗੁਣ ਹਨ ਆਪ ਦੇ, ਹੇ ਸਤਿਗੁਰੂ ਜੀ, ਸੈਂਕੜੇ ਵਾਰੀ ਆਪ ਤੋਂ ਬਲਿਹਾਰ ਕੁਰਬਾਨ ਜਾਈਏ ਸਦਾ ਸਦਾ ਵਾਸਤੇ।